ਇਹ ਤੇ ਜੀ ਤੁਸੀਂ ਦੇਖ ਲਓ, ਜਿੱਥੇ ਵੀ ਸਰਕਾਰ ਦਾ ਕੋਈ ਫੇਲੀਅਰ ਹੋਵੇ ਤੇ ਉਹ ਦੂਜੇ ਦੇਸ਼ਾਂ ਦੇ ਉੱਪਰ ਆਪਣੀ ਜ਼ਿੰਮੇਵਾਰੀ ਸੁੱਟ ਕੇ ਸੁਰਖਰੂ ਹੋਣਾ ਚਾਹੁੰਦੇ ਆ। ਤੇ ਅੰਮ੍ਰਿਤਪਾਲ ਨੂੰ ਡੇਢ ਸਾਲ ਉਹ ਹੋ- ਤਕਰੀਬਨ ਹੋਣ ਵਾਲਾ ਉੱਥੇ ਜੇਲ੍ਹ 'ਚ ਰਹਿੰਦਿਆਂ ਨੂੰ, ਤੇ ਉੱਥੇ ਸਾਰਾ ਜੇਲ੍ਹ ਦਾ ਪ੍ਰਬੰਧ ਤੇ ਇੰਡੀਆ ਗੌਰਮੈਂਟ ਦੇ ਕੋਲ ਆ, ਤੇ ਇੰਡੀਆ ਗੌਰਮੈਂਟ ਫਿਰ ਮੇਰੇ ਖਿਆਲ ਕਿ ਇਹਨਾਂ ਦਾ ਸਿਸਟਮ ਸਾਰਾ ਫੇਲੀਅਰ ਹੈ ਕਿ ਜੇ ਇਦਾਂ ਦੀਆਂ ਗੱਲਾਂ ਮੇਰੇ ਖਿਆਲ ਬੇਤੁਕੀਆਂ ਕੀਤੀਆਂ ਜਾ ਰਹੀਆਂ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਕਿ ਇਹ ਚੀਜ਼ ਹੈ ਕਿ ਹੁਣ ਮੈਨੂੰ ਲੱਗਦਾ ਕਿ ਇਹਨਾਂ ਨੂੰ ਹੋਰ ਤੇ ਕੋਈ ਖਤਰਾ ਨਹੀਂ ਲੱਗ ਰਿਹਾ, ਖਤਰਾ ਤੇ ਇਹਨਾਂ ਦੀ ਕੁਰਸੀ ਨੂੰ ਲੱਗ ਰਿਹਾ। ਕਿਉਂ ਇਹ ਜਿਹੜਾ ਸਾਡੇ ਭਗਵੰਤ ਮਾਨ ਸਾਹਿਬ ਹੈ ਜਾਂ ਪੰਜਾਬ ਸਰਕਾਰ ਨੇ ਜਿਹੜਾ ਜਵਾਬ ਦਾਖਲ ਕੀਤਾ ਗਿਆ, ਤੇ ਉਹਦੇ 'ਚ ਮੈਨੂੰ ਲੱਗਦਾ ਕਿ ਉਹ ਅੰਮ੍ਰਿਤਪਾਲ ਨੂੰ ਲੋਕਾਂ ਨੇ ਪਹਿਲਾਂ ਵੀ ਬਹੁਤ ਪਿਆਰ ਦਿੰਦੇ ਸੀ, ਤੇ ਹੁਣ ਇਲੈਕਸ਼ਨ 'ਚ ਤੇ ਇੱਕ ਸਾਫ਼ ਸਪਸ਼ਟ ਹੋ ਗਿਆ ਜਿਹੜਾ ਕਿ ਕਾਨੂੰਨੀ ਮਾਨਤਾ ਵੀ ਉਹ ਮਿਲ ਗਈ ਕਿ ਇੰਨੇ ਲੋਕ ਉਹਦੇ ਨਾਲ ਆ ਤੇ ਇੱਕ ਹਲਕੇ 'ਚੋਂ, ਬਾਕੀ ਪੂਰੇ ਪੰਜਾਬ 'ਚ ਹੀ ਉਹਦੇ ਜਿਹੜੇ ਬਹੁਤ ਚਾਹਣ ਵਾਲੇ ਉਹਨਾਂ ਨੂੰ, ਤੇ ਉਹ ਤੋਂ ਮੈਨੂੰ ਖੁਦ ਲੱਗਦਾ ਕਿ ਬੌਖਲਾਹਟ 'ਚ ਆ ਕੇ ਇਹਨਾਂ ਨੂੰ ਸਾ- ਇਹ ਕੋਸ਼ਿਸ਼ ਹੋ ਰਹੀ ਆ ਕਿ ਵੱਧ ਤੋਂ ਵੱਧ ਸਮਾਂ ਅਸੀਂ ਜੇ ਰਾਜ ਕਰਨਾ ਤੇ ਉਹਨੂੰ ਜੇਲ੍ਹ 'ਚ ਰੱਖਣਾ ਜ਼ਰੂਰੀ ਹੈ।
ਕਿਹਦੀ ਕੁਰਸੀ ਨੂੰ ਖਤਰਾ ਲੱਗਦਾ ਤੁਹਾਨੂੰ?